ਮੁਰਦਾਬਾਦ! ਸਰਕਾਰਾਂ ਤੇ ਨਾ ਜਾਗ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪੁਲ ਵਾਲਾ ਵੀ ਲਾ ਲਾ, ਪੁਲ ਵਾਲਾ ਵੀ।
ਮਾਛੀਕਿਆਂ ਦੇ ਵਿੱਚ ਪੁਲ ਬਣਾ ਕੇ ਰਹਾਂਗੇ। ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਮਾਛੀਕਿਆਂ ਦੇ ਵਿੱਚ ਪੁਲ ਬਣਾ ਕੇ ਰਹਾਂਗੇ। ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੰਡੀਆਂ ਤੋੜਨ ਵਾਲੀ, ਮੰਡੀਆਂ ਤੋੜ ਕੇ ਕਾਰਪੋਰੇਟ ਦੇਣ ਵਾਲੀ ਭਗਵੰਤ ਮਾਨ ਦੀ।
ਮੰਡੀਆਂ ਤੋੜ ਕੇ ਕਾਰਪੋਰੇਟ ਘਰਾਣਿਆਂ ਨੂੰ ਭਗਵੰਤ ਮਾਨ ਦੀ ਸਰਕਾਰ ਦੇਣ ਵਾਲੀ ਮੁਰਦਾਬਾਦ! ਮੰਡੀਆਂ ਤੋੜ ਕੇ ਕਾਰਪੋਰੇਟਾਂ ਦੇ ਹੱਥ ਦੇਣ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਬੋਲੇ ਸੋ ਨਿਹਾਲ!